ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਬਣਾਉਣਾ ਦੱਸ ਰਹੇ ਹਾਂ ਸੋਇਆਬੀਨ ਦੀਆਂ ਬੜੀਆਂ ਤੋਂ pakode। ਇੱਕ ਕੌਲੀ ਸੋਇਆਬੀਨ ਦੀਆਂ ਬੜੀਆਂ ਦੀ ਗਰਮ ਪਾਣੀ ਵਿੱਚ ਭਿਉਂ ਲਈ ਪੰਦਰਾਂ ਮਿੰਟ। ਇੱਕ ਕੜਛੀ ਬੇਸਣ ਦੀ ਪਾ ਲਈ। ਇਹਦੇ ਵਿੱਚ ਹਰਾ ਲੂਣ ਮਿਰਚ, ਕਸੂਰੀ ਮੇਥੀ, ਗਰਮ ਮਸਾਲਾ, ਨਮਕ, ਲਾਲ ਮਿਰਚ, ਹਲਦੀ, ਇਹ ਚੀਜ਼ਾਂ ਪਾ ਲਈਆਂ। ਸਾਰੀਆਂ ਰਲਾ ਲਈਆਂ ਬੇਸਣ 'ਚ। ਹੁਣ ਆਪਾਂ ਨੇ ਇਹ ਨਿਚੋੜ ਨਿਚੋੜ ਕੇ ਇਹਦੇ ਵਿੱਚ ਪਾ ਲੈਣੀ ਆ। ਹੁਣ ਇਹਨੂੰ ਚੰਗੀ ਤਰ੍ਹਾਂ ਘੋਲ ਲੈਣੀ ਆ। ਲਓ ਜੀ, ਚੰਗੀ ਤਰ੍ਹਾਂ ਘੁਲ ਗਿਆ। ਇੱਧਰ ਤੇਲ ਰੱਖਿਆ ਆਪਾਂ ਨੇ ਗਰਮ, ਗੈਸ ਔਨ ਕਰ ਲਿਆ, ਤੇਲ ਹੋ ਗਿਆ ਗਰਮ। ਲਓ ਜੀ, pakode ਬਣ ਕੇ ਹੋ ਗਏ ਤਿਆਰ।